ਤੇ ਸਭ ਤੋਂ ਇੱਕ ਦਰਦਨਾਕ ਪਹਿਲੂ ਹੈ ਕਿ ਪੰਜਾਬ ਦੇ ਵਿੱਚ ਹਨਾ, ਆਪਾਂ ਆਪਣੀ ਆਮ ਕਹਾਵਤ ਹੈ, ਮੀਡੀਆ 'ਚ ਅਕਸਰ ਇਹ ਗੱਲ ਬੋਲੀ ਜਾਂਦੀ, ਪੰਜਾਬ ਜਿਉਂਦਾ ਗੁਰਾਂ ਦੇ ਨਾਮ ਉੱਤੇ ਹਨਾ। ਉਸ ਧਰਤੀ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ, ਉਹ ਵੀ ਇੰਨੀ ਬਾਰ-ਬਾਰ ਬਾਰ-ਬਾਰ ਡੈਲੀਬਰੇਟਲੀ ਕੀਤੀ ਜਾਣੀ, ਇੱਕ ਯੋਜਨਾਬੱਧ ਤਰੀਕੇ ਦੇ ਨਾਲ ਕੀਤੀ ਜਾਣੀ, ਤੇ ਬਹੁਤ ਵੱਡਾ ਇੱਕ ਦੁਖਾਂਤ ਹੈ ਪੰਜਾਬ ਦਾ। ਇਹਦੇ ਤੇ ਅਸੀਂ ਪੋਲੀਟੀਕਲੀ ਵੀ ਫੇਲ ਹੋਏ ਹਾਂ, ਧਾਰਮਿਕ ਤੌਰ ਤੇ ਵੀ ਅਸੀਂ ਫੇਲ ਹੋਏ ਹਾਂ। ਇਸੇ ਕਰਕੇ ਹੀ ਅਸੀਂ ਆ ਪਿੱਛੇ ਜਿਹੜਾ ਤੁਸੀਂ ਦੇਖ ਰਹੇ ਅੱਠੇ ਪਹਿਰ ਟਹਿਲ ਸੇਵਾ ਲਹਿਰ ਜਿਹੜੀ ਹੈ, ਸ਼੍ਰੀ ਅਨੰਦਪੁਰ ਸਾਹਿਬ ਤੋਂ ਆਰੰਭ ਕੀਤੀ ਸੀ। ਇੱਕ ਪੱਤਰਕਾਰ ਹੋਣ ਦੇ ਨਾਤੇ ਸਾਨੂੰ ਵੀ ਨਹੀਂ ਪਤਾ ਲੱਗਿਆ, ਇੱਕ ਮੀਟਿੰਗ ਹੋਈ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੇ, ਉੱਥੇ ਜਥੇਦਾਰ ਹਰਪ੍ਰੀਤ ਸਿੰਘ ਹੋਰਾਂ ਨੇ ਇੱਕ ਗੱਲ ਕਹੀ ਸੀ ਕਿ ਜੇ ਮੈਂ ਗਲਤ ਨਹੀਂ ਤੇ ਫਰਵਰੀ ਦੋ ਹਜ਼ਾਰ ਉੱਨੀ ਤੱਕ ਢਾਈ ਸੌ ਬੇਅਦਬੀਆਂ ਦੀ ਉਹਨਾਂ ਨੇ ਗੱਲ ਕੀਤੀ ਸੀ। ਉਸ ਵੇਲੇ ਅਸੀਂ ਇਸ ਚੀਜ਼ ਨੂੰ ਨੋਟ ਕੀਤਾ ਤੇ ਫਿਰ ਸੋਚਿਆ ਵੀ ਕੁਛ ਨਾ ਕੁਛ ਕਰਨਾ ਚਾਹੀਦਾ। ਤੇ ਫਿਰ ਇੱਕ ਗੱਲ ਇਹ ਸਾਹਮਣੇ ਆਉਂਦੀ ਹੈ ਕਿ ਰਣਬੀਰ ਸਿੰਘ ਖੱਟੜਾ, ਤੁਸੀਂ ਤਾਂ ਸਾਰੇ ਜਾਣਦੇ ਮੀਡੀਆ ਵਾਲੇ, ਵੀ ਉਹ ਸਿੱਟ ਦੇ ਮੁਖੀ ਸੀ। ਜੋ ਉਹਨਾਂ ਨੇ ਉਹ ਜਿਹੜੀ ਇੱਕ ਮੇਨ ਘਟਨਾ ਬੁਰਜ ਜਵਾਹਰ ਸਿੰਘ ਵਾਲੇ ਦੀ, ਉਹਦੀ ਜਦੋਂ ਤਹਿਕੀਕਾਤ ਕੀਤੀ ਤਾਂ ਉਹਦੇ 'ਚ ਇੱਕ ਗੱਲ ਆਈ ਕਿ ਜਿਹੜਾ ਲਾਗੇ ਗੁਆਂਢੀ ਦੁਕਾਨਦਾਰ ਸੀ ਜਿਹਨੇ ਮੈਸੇਜ ਲਾਇਆ ਸੀ, ਉਹਨੇ ਲਫ਼ਜ਼ ਕਹੇ ਸੀ ਕਿ ਅੱਜ ਇੱਥੇ ਕੋਈ ਵਾਲੀ ਵਾਰਸ ਨਹੀਂ ਜੇ ਹੈਗਾ। ਸੋ ਇਹ ਸੱਤ ਲਫ਼ਜ਼ ਨੇ, ਇਹ ਸਿੱਖ ਕੌਮ ਨੂੰ ਜਿੱਦਣ ਸਮਝ ਆ ਜਾਏ ਉਦਣ ਬੇਅਦਬੀਆਂ ਰੁਕ ਸਕਦੀਆਂ। ਇਸ ਚੀਜ਼ ਨੂੰ ਸਾਢੇ ਅੱਠ ਸਾਲ ਹੋ ਚੱਲੇ ਨੇ, ਪਰ ਇਹ ਸੱਤ ਲਫ਼ਜ਼ ਸਾਨੂੰ ਸਮਝ ਨਹੀਂ ਲੱਗਦੇ ਪਏ ਵੀ ਦੁਸ਼ਮਣ ਨੂੰ ਪਤਾ ਹੈ ਕਿ ਜਿੰਨਾ ਚਿਰ ਕੋਈ ਵਾਲੀ ਵਾਰਸ ਬਣ ਕੇ ਉੱਥੇ ਬੈਠੇਗਾ ਨਹੀਂ, ਗੁਰਦੁਆਰੇ ਸੁੰਨੇ ਹੋਣਗੇ। ਸੋ ਇਸੇ ਚੀਜ਼ ਨੂੰ ਲੈ ਕੇ ਅਸੀਂ ਚੱਲੇ ਸੀ ਢਾਈ ਸਾਲ ਪਹਿਲਾਂ, ਇੱਕ ਸਤੰਬਰ ਦੋ ਹਜ਼ਾਰ ਇੱਕੀ ਨੂੰ ਅਸੀਂ ਸ਼੍ਰੀ ਕੇਸਗੜ੍ਹ ਸਾਹਿਬ, ਉਸ ਵੇਲੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੀ ਇੱਥੇ ਜਥੇਦਾਰ ਸੀ, ਉਹਨਾਂ ਖੁਦ ਅਰਦਾਸ ਕੀਤੀ ਸੀ ਤੇ ਇਹ ਮੁਹਿੰਮ ਅਸੀਂ ਸ਼ੁਰੂ ਕੀਤੀ। ਹੁਣ ਤੱਕ ਅਸੀਂ ਇਹਦੇ ਤਹਿਤ ਪਿੰਡਾਂ ਸ਼ਹਿਰਾਂ ਦੇ ਵਿੱਚ ਜਾ ਜਾ ਕੇ, ਪੰਜਾਬ, ਹਰਿਆਣਾ, ਹਿਮਾਚਲ ਦੇ ਪਿੰਡਾਂ ਸ਼ਹਿਰਾਂ ਜਾ ਕੇ ਬਿਲਕੁਲ ਜੇ ਆਪਾਂ ਸਾਦੀ ਭਾਸ਼ਾ 'ਚ ਗੱਲ ਕਰੀਏ, ਫ੍ਰੀ ਆਫ ਕਾਸਟ ਸਮਾਗਮ ਜਿਹੜੇ ਨੇ, ਅਸੀਂ ਕੋਈ ਤੇਲ ਖਰਚਾ ਵੀ ਨਹੀਂ ਕਿਸੇ ਕੋਲ ਡਿਮਾਂਡ ਕਰਦੇ। ਦੋ ਸੌ ਸੌਰੀ ਤਿੰਨ ਸੌ ਤੇਈ ਸਮਾਗਮ ਜਿਹੜੇ ਨੇ ਉਹ ਅਸੀਂ ਕਰ ਚੁੱਕੇ ਹਾਂ। ਤੇ ਇੱਕੋ ਹੀ ਵਨ ਲਾਈਨ ਥਾਟ ਇਹੀ ਹੁੰਦੀ ਹੈ ਕਿ ਜਿਹੜੀ ਸੰਗਤ ਨੂੰ ਕਨਵੇ ਕੀਤੀ ਜਾਂਦੀ ਹੈ ਕਿ ਗੁਰੂ ਘਰ ਸੁੰਨੇ ਨਾ ਛੱਡੇ ਜਾਣ, ਕਿਉਂਕਿ ਨੜਿੰਨਵੇਂ ਪਰਸੈਂਟ ਕੇਸਿਸ ਜਿਹੜੇ ਨੇ ਉਹਨਾਂ ਦਾ ਇੱਕ ਮੂਲ ਕਾਰਨ ਇਹੀ ਹੈ ਕਿ ਗੁਰੂ ਘਰ ਸੁੰਨਾ ਹੁੰਦਾ ਤੇ ਬੇਅਦਬੀ ਹੋ ਜਾਂਦੀ ਹੈ। ਉਸੇ ਚੀਜ਼ ਨੂੰ ਲੈ ਕੇ ਅਸੀਂ ਸੰਘਰਸ਼ੀਲ ਹਾਂ ਤੇ ਮਹਾਰਾਜ ਦੀ ਮਿਹਰ ਦੇ ਨਾਲ ਕਾਫੀ ਸਾਨੂੰ ਸੰਗਤਾਂ ਜਿਹੜੀਆਂ ਨੇ, ਕਿਉਂਕਿ ਜਦੋਂ ਹਕੀਕਤ ਸਾਹਮਣੇ ਆਉਂਦੀ ਨਾ, ਅਸੀਂ ਖੁਦ ਇਸ ਚੀਜ਼ ਨੂੰ ਹੈਰਾਨ ਪਰੇਸ਼ਾਨ ਰਹਿ ਗਏ ਸੀ ਕਿ ਢਾਈ ਸੌ ਦੀ ਗੱਲ, ਤੇ ਸ਼ਾਇਦ ਤੁਹਾਡੇ ਧਿਆਨ 'ਚ ਗੱਲ ਆਈ ਹੋਏਗੀ ਕਿ ਜਦੋਂ ਸਿੰਘੂ ਬਾਰਡਰ ਦੇ ਉੱਤੇ ਇੱਕ ਘਟਨਾ ਵਾਪਰੀ ਸੀ ਤੇ ਉੱਥੇ ਨਿਹੰਗ ਸਿੰਘਾਂ ਨੇ ਜਦੋਂ ਉਹ ਇੱਕ ਕਾਰਵਾਈ ਪਾ ਦਿੱਤੀ ਸੀ, ਹਾਂ ਦਿੱਲੀ, ਉਸ ਤੋਂ ਤਿੰਨ ਦਿਨ ਬਾਅਦ ਮੈਨੂੰ ਡੇਟ ਯਾਦ ਆ, ਅਠਾਰਾਂ ਅਕਤੂਬਰ ਦੋ ਹਜ਼ਾਰ ਇੱਕੀ ਨੂੰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਸ਼ਾਮ ਨੂੰ ਬਿਆਨ ਆਉਂਦਾ ਉਸੇ ਚੀਜ਼ ਨੂੰ ਰਿਐਕਟ ਕਰਦੇ। ਉਹਦੇ 'ਚ ਇਹ ਕਹਿੰਦੇ ਨੇ ਕਿ ਕੋਈ ਕਾਨੂੰਨ ਹੀ ਨਹੀਂ ਹੈਗਾ, ਕੋਈ ਢੁਕਵੀਂ ਸਜ਼ਾ ਨਹੀਂ, ਸਰਕਾਰਾਂ ਦੀ ਨਾਕਾਮੀ ਹੈ। ਉਸ ਦਿਨ ਉਹਨਾਂ ਦਾ ਬਿਆਨ ਸੀ ਕਿ ਚਾਰ ਸੌ ਤੋਂ ਵੱਧ ਘਟਨਾਵਾਂ ਐਸੀਆਂ ਵਾਪਰ ਚੁੱਕੀਆਂ ਨੇ। ਸੋ ਅਸੀਂ ਤਾਂ ਢਾਈ ਸੌ ਦਾ ਦਰਦ ਲੈ ਕੇ ਤੁਰੇ ਹੋਏ ਸੀਗੇ। ਤੁਸੀਂ ਮੈਨੂੰ ਕਈ ਵਾਰੀ ਪੱਤਰਕਾਰ ਭਰਾ ਪੁੱਛਦੇ ਨੇ ਵੀ ਤੁਸੀਂ ਕੀ ਬਣ ਗਏ। ਸੋ ਦਰਦ ਲੈ ਕੇ ਅਸੀਂ ਚੱਲੇ। ਹੁਣ ਜਦੋਂ ਗੁਰੂ ਘਰਾਂ 'ਚ ਜਾ ਕੇ ਕਿਸੇ ਨੂੰ, ਕਿਉਂਕਿ ਜੇ ਡਬਲ ਸਟੈਂਡਰਡ ਆਪਾਂ ਚੱਲਾਂਗੇ ਨਾ, ਫਿਰ ਥੋੜਾ ਜਿਹਾ ਡੈਡੀਕੇਸ਼ਨ ਵੀਕ ਮਹਿਸੂਸ ਹੁੰਦੀ ਹੈ। ਅਸੀਂ ਤਾਂ ਫਿਰ ਬਾਣਾ ਵੀ ਉਹੀ ਧਾਰਨ ਕਰ ਲਿਆ ਕਿ ਮਤਲਬ ਗੁਰੂ ਗੁਰੂ ਸਾਹਿਬ ਦੀ ਬੇਅਦਬੀ ਰੁਕਣੀ ਚਾਹੀਦੀ, ਬਾਕੀ ਜੋ ਕੁਝ ਵੀ ਇਹਦੇ ਵਾਸਤੇ ਕਰਨਾ ਪਿਆ ਆਪਾਂ ਨੂੰ ਕਰਨਾ ਚਾਹੀਦਾ, ਕਿਉਂਕਿ ਇਹ ਸਭ ਤੋਂ ਵੱਡਾ ਦੁਖਾਂਤ ਹੈ। ਫਿਰ ਉਸ ਬੇਅਦਬੀ ਕਿਹਦੀ? ਹੁਣ ਬੇਅਦਬੀ ਕਰਨ ਵਾਲੇ ਨੂੰ ਪਤਾ ਕਿ ਉਹਨੇ ਰਾਮ ਦਾ ਨਾਮ ਪਾੜਿਆ, ਕਿ ਅੱਲਾ ਦਾ ਨਾਮ ਪਾੜਿਆ, ਕਿ ਰਹੀਮ ਦਾ ਨਾਮ ਪਾੜਿਆ। ਉੱਥੇ ਭਗਤ ਨਾਮਦੇਵ ਜੀ ਦੀ ਬਾਣੀ ਲਿਖੀ ਹੋਈ ਸੀ, ਭਗਤ ਰਵਿਦਾਸ ਜੀ ਦੀ ਬਾਣੀ ਆ, ਕਬੀਰ ਸਾਹਿਬ ਦੀ ਆ, ਰਾਮਾਨੰਦ ਬ੍ਰਾਹਮਣ ਬੈਠੇ ਨੇ ਉੱਥੇ, ਕਿ ਸੂਰਦਾਸ ਬੈਠੇ ਨੇ, ਕਿਹੜੀ ਕਿਹਦਾ ਅੰਗ ਭੰਗ ਕਰ ਗਿਆ? ਸੋ ਇੱਕ ਐਡੀ ਵੱਡਾ ਦੁਖਾਂਤ ਹੈ ਕਿ ਅਣਜਾਣਪੁਣੇ 'ਚ ਜਿਹੜਾ ਕਰ ਜਿਹਦੇ ਕੋਲ ਕਰਵਾ ਲੈਂਦੇ ਉਹਨੂੰ ਤਾਂ ਪਤਾ ਹੀ ਨਹੀਂ ਹੁੰਦਾ। ਹੁਣ ਸੱਤ ਸਾਲ ਦੇ ਬੱਚੇ ਕੋਲ ਦਸ ਰੁਪਏ ਦੇ ਬਦਲੇ ਬੇਅਦਬੀ ਹੋ ਗਈ। ਦਸ ਰੁਪਏ ਉਹ ਬੱਚਾ ਕਹਿੰਦਾ ਵੀ ਮੈਨੂੰ ਬਾਹਰ ਬੰਦਾ ਮਿਲਿਆ, ਕਹਿੰਦਾ ਅੰਦਰ ਕਿਤਾਬ ਪੜ੍ਹਦੇ, ਭੋਜਪੁਰੀ ਜੀ ਬੋਲਦਾ ਬੱਚਾ ਛੋਟਾ। ਹੁਣ ਉਹ ਕਹਿੰਦਾ ਮੈਨੂੰ ਬਾਹਰ ਬੰਦਾ ਮਿਲਿਆ ਤੇ ਕਹਿੰਦਾ ਅੰਦਰ ਕਿਤਾਬ ਪਈ ਪੜ੍ਹਦੇ, ਮੈਂ ਪੜ੍ਹਤੀ, ਦਸ ਰੁਪਏ ਲੈ ਲਏ। ਇਹ ਔਨ ਰਿਕਾਰਡ ਆ। ਹੁਣ ਦੱਸੋ ਹੋਰ ਕੀ ਇਹ ਮਤਲਬ ਐਡਾ ਸੈਂਸਿਟਿਵ ਇਸ਼ੂ ਬਣ ਚੁੱਕਾ। ਜੀ ਹਾਂ
ਗੁਰਪ੍ਰੀਤ ਜੀ, ਇੱਥੇ ਉਹਨਾਂ ਨੇ ਆਪਣੇ ਕਰਮ ਯੁੱਧ ਜੋ ਵੀ ਹੈ, ਧਰਮ ਯੁੱਧ ਸਭ ਲੜੇ ਨੇ।
ਜੀ ਜੀ ਜੀ
ਇਸੇ ਧਰਤੀ ਦੇ ਉੱਪਰ ਅੱਜ ਪ੍ਰਵਾਸੀ ਵੀ ਬਹੁਤ ਵੱਡੀ ਜਨਸੰਖਿਆ ਦੇ ਵਿੱਚ ਆ ਰਹੇ ਨੇ, ਇੱਥੇ ਪੋਪੂਲੇਟਡ ਹੋ ਗਿਆ, ਸਾਡੇ ਪੰਜਾਬੀ ਬਾਹਰ ਜਾ ਰਹੇ ਨੇ।
ਹੂੰ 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 ਹੂੰ
ਜਿੰਨੀਆਂ ਨਵੀਆਂ ਕਲੋਨੀਆਂ ਬਣ ਰਹੀਆਂ ਨੇ, ਉਹਨਾਂ ਦੇ ਵਿੱਚ ਕਲੋਨੀ ਬਾਅਦ ਚ ਬਣਦੀ ਹੈ, ਗੁਰਦੁਆਰਾ ਸਾਹਿਬ ਜਾਂ ਮੰਦਿਰਾਂ ਨੂੰ ਜ਼ਮੀਨ ਪਹਿਲਾਂ ਕੱਟ ਦਿੱਤੀ ਜਾਂਦੀ ਹੈ।
ਹੂੰ ਹੂੰ
ਸੋ ਇੱਕ ਪਾਸਿਓਂ ਇਹ ਲੱਗਦਾ ਹੈ ਕਿ ਧਾਰਮਿਕ ਜੋ ਸਾਡਾ ਚੌਗਿਰਦਾ ਹੈ, ਉਹ ਵਾਤਾਵਰਨ ਧਾਰਮਿਕ ਬਣਦਾ ਜਾ ਰਿਹਾ ਹੈ।
ਹੂੰ ਹੂੰ
ਦੂਜੇ ਪਾਸੇ ਲੋਕਾਂ ਦੀ ਸਮਝ ਦੀ ਗੱਲ ਕਰੀਏ ਤਾਂ ਉਹਨਾਂ ਦੀ ਸਮਝ ਇੰਨੀ ਜ਼ਿਆਦਾ ਜਾਹਿਲ ਹੋ ਚੁੱਕੀ ਹੈ ਪੜ੍ਹੇ ਲਿਖੇ ਲੋਕਾਂ ਦੀ ਕਿ ਉਹਨਾਂ ਨੂੰ ਇਹ ਨਹੀਂ ਪਤਾ ਕਿ ਅਸੀਂ ਕਿਸ ਧਰਮ ਦੇ ਵਿੱਚ ਹੈ, ਇਹ ਕਿਸੇ ਅਸੂਲ ਦੇ ਵਿੱਚ ਜੀ ਰਹੇ ਹਾਂ।
ਹੂੰ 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 ਹੂੰ
ਤੁਹਾਨੂੰ ਨਹੀਂ ਲੱਗਦਾ ਇਸ ਮਾਮਲੇ ਦੇ ਵਿੱਚ ਕੋਈ ਜਾਗਰਤੀ ਹੋਰ ਕਰਨ ਦੀ ਆ ਹੈਗੀ ਹੈ ਸਾਡੇ ਧਾਰਮਿਕ ਆਗੂਆਂ ਨੂੰ?
ਬਿਲਕੁਲ ਜੀ, ਜਾਗਰਤੀ ਬਹੁਤ ਵੱਡੀ ਚਾਹੀਦੀ ਹੈ। ਮੈਂ ਤਾਂ ਸਮਝਦਾ ਕਿ ਸਾਰੇ ਹੀ ਮੇਰੇ ਪੱਤਰਕਾਰ ਭਰਾ ਜਿੰਨੇ ਵੀ ਨੇ ਨਾ, ਥੋੜਾ ਜਿਹਾ ਇਹਦੇ ਤੇ ਜ਼ਰੂਰ, ਕਿਉਂਕਿ ਗੁਰੂ ਗ੍ਰੰਥ ਸਾਹਿਬ ਹੈ ਕਿ ਸਾਨੂੰ ਇਹ ਸਮਝਾਉਣ ਦੀ ਲੋੜ। ਅਸੀਂ ਸਮੇਂ-ਸਮੇਂ ਤੇ ਵੱਡੇ ਸਮਾਗਮ ਵੀ ਕਰਦੇ, ਸਾਡੀ ਕੋਸ਼ਿਸ਼ ਹੁੰਦੀ ਕਿ ਪਤਾ ਤਾਂ ਲੱਗੇ ਦੁਨੀਆ ਨੂੰ ਕਿ ਸਤਿਗੁਰ ਸਭਨਾਂ ਦਾ ਭਲਾ ਮਨਾਏਦਾ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇੱਕ ਅਰਦਾਸ ਹੈ ਕਿ ਸਭੇ ਜੀ ਸਮਾਲ ਆਪਣੀ ਮਿਹਰ ਕਰ। ਗੁਰੂ ਸਾਹਿਬ ਦੇ ਵੱਲੋਂ ਰੱਬ ਨੂੰ ਅਰਦਾਸ ਹੈ ਕਿ ਹੇ ਅਕਾਲ ਪੁਰਖ, ਤੂੰ ਸਾਰੇ ਜੀਵਾਂ ਦੀ ਪ੍ਰਤਪਾਲਨਾ ਕਰ, ਆਪਣੀ ਮਿਹਰ ਕਰਕੇ ਸਾਰਿਆਂ ਨੂੰ, ਉਹਨਾਂ ਨੂੰ ਰਿਜ਼ਕ ਦੇ ਸਭ ਦੇ। ਹੁਣ ਉਹਨਾਂ ਜੀਆਂ ਜੰਤੂਆਂ ਦੇ ਵਿੱਚ ਤਾਂ ਕੀੜੇ ਮਕੌੜੇ ਵੀ ਆ ਗਏ, ਚੁਰਾਸੀ ਲੱਖ ਜੂਨਾਂ ਆ ਗਈਆਂ। ਸੋ ਐਸੇ ਗੁਰੂ ਦੀ ਬੇਅਦਬੀ ਉਹ ਕਿੱਡਾ ਵੱਡਾ ਮਹਾਪਾਪ ਹੈ, ਕਿੱਡੀ ਵੱਡੀ ਬੱਜਰ ਇਹ ਘਿਨਾਉਣੀ, ਜਿਹਦਾ ਕਿ ਚੱਲਿਆ ਤਾਂ ਇਹ ਟਸਲਬਾਜੀ ਤੋਂ, ਈਰਖਾ ਤੋਂ ਤੇ ਰਾਜਨੀਤੀ ਤੋਂ, ਹਨਾ, ਜਿੱਥੋਂ ਆਪਾਂ ਪੰਦਰਾਂ ਦਾ ਸਾਰਾ ਸਾਡੇ ਸਾਹਮਣੇ ਆ।
ਪਰ ਹੁਣ ਉਹ ਜਿਹੜੀ ਆ ਉਹ ਇੱਕ ਬੜਾ ਅਜੀਬ ਜਿਹਾ ਨੈਟਵਰਕ ਬਣ ਗਿਆ। ਭੋਗਪੁਰ ਥਾਣੇ ਦੇ ਬਿਲਕੁਲ ਆਪੋਜ਼ਿਟ ਗੁਰਦੁਆਰਾ ਸਾਹਿਬ, ਉੱਥੇ ਬੇਅਦਬੀ ਹੋ ਜਾਂਦੀ, ਬਿਲਕੁਲ ਡੋਰ ਟੂ ਡੋਰ ਸਾਹਮਣਾ ਰੋਡ ਆ ਵਿੱਚ ਬਸ ਇੱਕ, ਉੱਥੇ ਬੇਅਦਬੀ ਹੋ ਗਈ। ਅਸੀਂ ਢਾਈ ਮਹੀਨੇ ਉਹਦਾ ਪਿੱਛਾ ਕੀਤਾ, ਉਹਦਾ ਪਿਛੋਕੜ ਵੀ ਲੱਭ ਲਿਆ ਬੰਦੇ ਦਾ। ਉਹਦੇ ਸਿਰ 'ਚ ਐਡਾ ਜ਼ਖਮ, ਇੱਕ ਮਹੀਨੇ ਪਹਿਲਾਂ ਆਪਣੇ ਪਿੰਡੋਂ ਨਿਕਲਿਆ ਸੀ, ਇੱਕ ਮਹੀਨੇ 'ਚ ਉਹਦਾ ਜ਼ਖਮ ਕਿੱਦਾਂ ਹੋ ਗਿਆ, ਕਿਹਨੇ ਉਹਨੂੰ ਕੀਤਾ? ਸੋ ਇਹ ਬੜੀ ਇੱਕ ਵੱਡਾ ਸ਼ੜਯੰਤਰ ਆ ਜੀ। ਮੈਂ ਸਮਝਦਾ ਕਿ ਇਹਦੇ ਉੱਤੇ ਧਿਆਨ ਸਾਨੂੰ ਦੇਣਾ ਚਾਹੀਦਾ ਜਿੰਨਾ ਧਿਆਨ, ਕਿਉਂਕਿ ਅਸੀਂ ਧਿਆਨ ਪਤਾ ਕਦੋਂ ਦਿੰਦੇ ਆ, ਮਾਫ ਕਰਨਾ ਮੈਂ ਸਾਰੇ ਦਰਸ਼ਕਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ, ਅਸੀਂ ਧਿਆਨ ਉਦੋਂ ਦਿੰਦੇ ਜਦੋਂ ਬੇਅਦਬੀ ਹੋ ਜਾਂਦੀ ਹੈ। ਬੇਅਦਬੀ ਹੋ ਗਈ ਜੀ, ਉੱਥੇ ਹੋ ਗਈ, ਚਲੋ ਆਓ ਚੱਲੀਏ, ਆਹ ਕਰੀਏ ਉਹ ਕਰੀਏ, ਐਸਡੀਐਮ ਨੂੰ ਮੈਮੋਰੈਂਡਮ ਦੇ ਦਿਓ, ਡੀਸੀ ਨੂੰ ਦੇ ਦਿਓ, ਚਲੋ ਜੀ ਫੋਟੋ ਖਿਚਾਈ ਤੇ ਘਰ ਨੂੰ ਚੱਲ ਗਏ। ਅਗਲੀ ਕਿੱਦਾਂ ਡੱਕਣੀ ਆ? ਸਾਡਾ ਵਿਸ਼ਾ ਇਹ ਆ ਅੱਜ ਦਾ ਜਿਹੜਾ ਮੈਂ ਆਪ ਸਭ ਮੀਡੀਆ ਵੀਰਾਂ ਦੇ ਸਾਹਮਣੇ ਲਿਆਉਣਾ ਚਾਹੁੰਦਾ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਅੱਜ ਜਿੰਨੀਆਂ ਸਿੱਖ ਬਾਡੀਜ਼ ਨੇ ਜਿਹੜੀਆਂ ਵਰਕ ਕਰਦੀਆਂ ਪਈਆਂ, ਜਥੇਬੰਦੀਆਂ, ਸੰਪਰਦਾਵਾਂ, ਟਕਸਾਲਾਂ, ਦਲ ਪੰਥ, Nihang Singh, missionary college, Guru Gobind Singh study circle, ਜਿੰਨੇ ਪ੍ਰਚਾਰ ਵਾਲੇ ਮਹਾਂਪੁਰਖ ਨੇ, ਜਿੰਨੇ ਵਿਦਵਾਨ ਨੇ, ਪੰਥਕ ਵਿਦਵਾਨ, ਤੇ ਇਹ ਸਾਰੇ ਜਿੰਨੀਆਂ ਲੋਕਲ ਬਾਡੀਜ਼ ਨੇ, ਮਤਲਬ ਅਸੀਂ ਸਾਡੀ ਕੋਸ਼ਿਸ਼ ਰਹੀ ਕਿ ਪਿਛਲੇ ਪੰਜ ਛੇ ਮਹੀਨਿਆਂ 'ਚ ਜਿੱਦਣ ਇੱਕ ਬੜੀ ਹੀ ਦੁਖਦਾਈ ਘਟਨਾ ਪਿੱਛੇ ਵਾਪਰੀ ਕਿ ਮੋਲਗੜ੍ਹ ਮੋਲਗੜ੍ਹ ਪਟਿਆਲੇ ਲਾਗੇ ਇੱਕ ਪਿੰਡ ਦੇ ਵਿੱਚ ਸਨੌਰ ਹਲਕਾ ਪੈਂਦਾ ਸ਼੍ਰੋਮਣੀ ਕਮੇਟੀ ਦਾ, ਉੱਥੇ ਇੱਕ ਦੁਸ਼ਟ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਪਾਲਕੀ ਸਾਹਿਬ ਸਮੇਤ ਅੱਗ ਲਾਤੀ। ਉਸ ਦੁੱਖ ਨੂੰ ਲੈ ਕੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਗਏ। ਫਿਰ ਉਸ ਦਿਨ ਤੋਂ ਮੇਰੇ ਖਿਆਲ ਜੇ ਮੈਂ ਗਲਤ ਨਹੀਂ ਤੇ ਬਾਈ ਅਕਤੂਬਰ ਨੂੰ ਅਸੀਂ ਇਹ ਦਸਤਖਤ ਕਰਾਉਣੇ ਸ਼ੁਰੂ ਕੀਤੇ ਸੀ, ਤੇ ਆਪਾਂ ਸਮਝ ਸਕਦੇ ਕਿ ਹੋਲੇ ਮਹੱਲੇ ਤੱਕ ਜਿਹੜੇ ਅਸੀਂ ਇਹ ਸਾਰਾ ਥੋੜਾ ਕਾਰਜ ਕਰ ਪਾਏ ਆ। ਅਜੇ ਵੀ ਸਾਡੀ ਕੋਸ਼ਿਸ਼ ਹੈ ਵੀ ਚਲੋ ਹੋਰ, ਕਿਉਂਕਿ ਅਸੀਂ ਇੱਕ ਪੰਥਕ ਰਾਏ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਇਹੀ ਬੇਨਤੀ ਹੈ ਕਿ ਇਸ ਚੀਜ਼ ਨੂੰ ਮੈਂਡੇਟਰੀ ਕਰ ਦਿੱਤਾ ਜਾਏ। ਜਿੰਨਾ ਚਿਰ ਤੱਕ ਮੈਂਡੇਟਰੀ ਨਹੀਂ ਨਾ ਹੁੰਦਾ, ਉਦਾਂ ਸਾਡੇ ਪੰਜਾਬੀਆਂ ਦੀ ਇੱਕ ਫਿਤਰਤ ਹੈ, ਚਲੋ ਕੋਈ ਨਹੀਂ ਵੇਖੀ ਜਾਊਗੀ, ਕੋਈ ਨਹੀਂ ਵੇਖੀ ਜਾਊਗੀ, ਹਨਾ। ਹੁਣ ਆਪਾਂ ਜਾਣਦੇ ਹਾਂ, ਤੁਸੀਂ ਆਪਾਂ ਇੱਥੇ ਮੋਹਾਲੀ 'ਚ ਬੈਠੇ ਹਾਂ, ਮੋਹਾਲੀ ਤੱਕ ਜਦੋਂ ਕੋਈ ਕਾਰ ਡਰਾਈਵਰ ਆਉਂਦਾ ਨਾ ਪਿੱਛੋਂ, ਉਹਨੇ ਬੈਲਟ ਲਾਈ ਹੋਏ ਨਾ ਲਾਈ ਹੋਏ, ਜਦੋਂ ਅੱਗੋਂ ਚੰਡੀਗੜ੍ਹ, ਓਏ ਚੰਡੀਗੜ੍ਹ ਸ਼ੁਰੂ ਹੋਣ ਵਾਲਾ ਬੈਲਟ ਲਾ ਲਾ। ਕਿਉਂ? ਕਿਉਂਕਿ ਪਤਾ ਕਿ ਉੱਥੇ ਸਟ੍ਰਿਕਟਲੀ ਰੂਲ ਫਾਲੋ ਕਰਨਾ ਪੈਂਦਾ। ਸੋ ਇਹ ਸਟ੍ਰਿਕਟਨੈਸ ਸਾਨੂੰ ਕਿਤੇ ਨਾ ਕਿਤੇ ਜ਼ਰੂਰੀ ਹੈ, ਕਿਉਂਕਿ ਕੋਈ ਪਹਿਲਾ ਇਨਸੀਡੈਂਟ ਤਾਂ ਹੈ ਨਹੀਂ ਕਿ ਜਦੋਂ ਹੁਣ ਪ੍ਰਬੰਧਕਾਂ ਨੂੰ ਇੱਕ ਗੱਲ ਕਲੀਅਰ ਹੋਣੀ ਚਾਹੀਦੀ ਹੈ ਕਿ ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਆਪਾਂ ਪ੍ਰਕਾਸ਼ ਕਰਨਾ ਚਾਹੁੰਦੇ ਆ ਤੇ ਉੱਥੇ ਜਾਂ ਸੰਗਤਾਂ ਰਲ ਮਿਲ ਕੇ ਸੇਵਾ ਕਰ ਲੈਣ, ਦੋ ਦੋ ਘੰਟੇ ਦੀ ਸੇਵਾ ਵੀ ਪਿੰਡਾਂ 'ਚ ਕਰਦੇ ਪਏ ਨੇ, ਇੱਕ ਪਰਿਵਾਰ ਇੱਕ ਦਿਨ ਦੀ ਸੇਵਾ ਵੀ ਕਰਦੇ ਪਏ ਨੇ, ਜਿੱਥੇ ਅਸੀਂ ਸਮਾਗਮ ਕਰਕੇ ਸੰਗਤਾਂ ਨੂੰ ਸਮਝਾਉਂਦੇ ਆ, ਉੱਥੇ ਇਸ ਢੰਗ ਨਾਲ ਸੇਵਾਵਾਂ ਕਰਦੇ ਆ। ਪਰ ਇਸ ਚੀਜ਼ ਨੂੰ ਸਾਰੇ, ਕਿਉਂਕਿ ਵੇਖੋ ਪੰਜਾਹ ਹਜ਼ਾਰ ਤੋਂ ਵੱਧ ਗੁਰਦੁਆਰਾ ਸਾਹਿਬ ਨੇ ਪੰਜਾਬ, ਪੰਜਾਹ ਹਜ਼ਾਰ ਤੋਂ ਵੱਧ ਗੁਰਦੁਆਰਾ ਸਾਹਿਬ, ਤੇ ਜੇ ਅਸੀਂ ਸਮਾਗਮ ਹੁਣ ਅਸੀਂ ਢਾਈਆਂ ਸਾਲਾਂ 'ਚ ਤਿੰਨ ਸੌ ਤੇਈ ਸਮਾਗਮ ਕਰ ਸਕੇ ਤੇ ਕਦੋਂ ਪੰਜਾਹ ਹਜ਼ਾਰ ਕਿੱਥੇ ਤੱਕ ਹੋਕਾ ਜਾਏਗਾ। ਸੋ ਅਸੀਂ ਇਸ ਵਾਸਤੇ ਸਿੰਘ ਸਾਹਿਬਾਨਾਂ ਨੂੰ ਬੇਨਤੀ ਕੀਤੀ ਹੈ ਕਿ ਇਸ ਚੀਜ਼ ਨੂੰ ਤੁਸੀਂ ਹੁਕਮਨਾਮਾ ਜਾਰੀ ਕਰ ਦਿਓ ਕਿ ਜੇ ਤੁਸੀਂ ਪ੍ਰਕਾਸ਼ ਕਰਨਾ ਚਾਹੁੰਦੇ ਹੋ ਤੇ ਉਹਦੇ ਵਾਸਤੇ ਸੇਵਾਦਾਰ ਜਿਹੜਾ ਮੌਜੂਦ ਹੋਣਾ ਚਾਹੀਦਾ, ਚੌਵੀ ਘੰਟੇ ਇੱਕ ਸੇਵਾਦਾਰ ਐਟਲੀਸਟ ਉੱਥੇ ਹਾਜ਼ਰ ਹੋਣਾ ਚਾਹੀਦਾ, ਕਿਉਂਕਿ ਛੋਟੇ ਛੋਟੇ ਬੱਚਿਆਂ ਕੋਲ ਬੇਅਦਬੀ, ਪਿੱਛੇ ਮਹਿਤੇ ਦੇ ਲਾਗੇ ਇੱਕ ਬੇਅਦਬੀ ਹੋਈ, ਛੋਟਾ ਜਿਹਾ ਬੱਚਾ ਸੀ, ਉਹ ਵੀ ਪ੍ਰਾਇਮਰੀ ਚ ਪੜ੍ਹਨ ਵਾਲਾ ਬੱਚਾ, ਉਹ ਉਹਦੇ ਕੋਲ ਪਤਾ ਨਹੀਂ ਹੁਣ, ਕਿਉਂਕਿ ਸਾਡਾ ਦੁਖਾਂਤ ਤਾਂ ਇਹ ਹੈ ਨਾ ਜੀ, ਤੁਸੀਂ ਦੇਖ ਲਓ ਪੰਦਰਾਂ ਤੋਂ ਲੈ ਕੇ ਹੁਣ ਤੱਕ ਕੋਈ ਸਾਡੇ ਕੋਲ ਸੋਲਿਡ ਤੱਕ ਐਡੇ ਐਡੇ ਵੱਡੇ ਦੁਖਾਂਤਾਂ ਚੋਂ ਕੋਈ ਸੋਲਿਡ ਗੱਲ ਨਹੀਂ ਸਾਹਮਣੇ ਆਈ, ਹਨਾ। ਆ ਹੋਣਾ ਜਿਹੜਾ ਕਲੇਰ ਫੜਿਆ ਉਹਦੇ ਬਿਆਨ ਵੀ ਹੁਣ ਆਏ ਨੇ, ਫਿਰ ਉਹ ਮਿੱਟੀ ਪਾਤੀ, ਉਹ ਕਹਿੰਦੇ ਉਹ ਕਹਿੰਦਾ ਹਨੀ ਉਹ ਕਿਹੜੀ ਸੀਗੀ ਬੀਬੀ ਜਿਹੜੀ ਤੇ ਸਿਰਸੇ ਵਾਲੇ ਦੇ ਆਹ ਕੀਤਾ ਉਹਨਾਂ ਨੇ ਕਰਾਈ ਹੈ। ਪਰ ਹਰ ਗੱਲ ਤੇ ਮਿੱਟੀ ਪਾਓ, ਮਿੱਟੀ ਪਾਓ, ਮਿੱਟੀ ਪਾਓ, ਉਹ ਮਿੱਟੀ ਪਾ ਕੇ ਤੇ ਰਹੇ ਹੋ ਗੁਰੂ ਗ੍ਰੰਥ ਸਾਹਿਬ ਦੀ ਸ਼ਾਨ ਤੇ।
ਨਹੀਂ ਗੁਰਪ੍ਰੀਤ ਜੀ, ਕੀ ਚਾਹੁੰਦੇ ਹੋ ਤੁਸੀਂ ਅਕਾਲ ਤਖਤ ਸਾਹਿਬ ਨੂੰ, ਤੁਸੀਂ ਜਥੇਦਾਰ ਨੂੰ ਤੁਸੀਂ ਇਹ ਦੇ ਤੇ ਦਸਤਖਤ ਕਰਾ ਕੇ ਕੀ ਕੋਈ ਕਮੇਟੀ ਬਣਨੀ ਚਾਹੀਦੀ ਹੈ ਜਾਂ ਜਿਹੜਾ ਮੈਂਡੇਟ ਤੁਸੀਂ ਚਾਹੁੰਦੇ ਹੋ, ਕਿਉਂਕਿ ਸਾਰੇ ਗੁਰਦੁਆਰਾ ਸਾਹਿਬ ਦੇ ਉੱਪਰ ਇੰਪਲੀਮੈਂਟ ਕਰਨਾ ਇੱਕ ਔਖਾ ਕੰਮ ਹੋ ਜਾਂਦਾ ਹੈ।
ਹਾਂਜੀ, ਉਹ ਉਹਦਾ ਵੇਖੋ ਜੀ ਇਦਾਂ ਕਿ ਜਦੋਂ ਵੀ ਕੋਈ ਗੁਰਦੁਆਰਾ ਸਾਹਿਬ ਸਥਾਪਿਤ ਹੁੰਦਾ ਹੈ ਉਹਦੀ ਇੱਕ ਪ੍ਰਬੰਧਕ ਕਮੇਟੀ ਬਣਦੀ, ਕਿਉਂਕਿ ਪਿਛਲੇ ਕਾਫੀ ਸਾਲਾਂ ਤੋਂ ਨਾ ਹੋਰ ਕਾਫੀ ਕੁਝ ਸਿਸਟਮਾਈਜ਼ ਹੋ ਚੁੱਕਾ ਹੈ। ਉਹ ਕਮੇਟੀ ਪਹਿਲਾਂ ਆਪਣੇ ਏਰੀਏ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨਾਲ ਸੰਪਰਕ ਕਰਦੀ ਵੀ ਅਸੀਂ ਆਹ ਇੱਥੇ ਵਾਸਤੇ ਸਾਨੂੰ ਸਰੂਪ ਚਾਹੀਦਾ। ਹੁਣ ਸਰੂਪ ਲਿਆਉਣ ਵਾਸਤੇ ਇੱਕ ਸਿਸਟਮ ਬਣ ਚੁੱਕਾ। ਪਰ ਹੁਣ ਜਿਹੜੀ ਗੱਲ ਤੁਸੀਂ ਕੀਤੀ, ਅਸੀਂ ਇਹ ਚਾਹੁੰਦੇ ਹਾਂ ਕਿ ਸਿੰਘ ਸਾਹਿਬ ਨੇ ਜਿਹੜਾ ਹੁਕਮਨਾਮਾ, ਕਿਉਂਕਿ ਆ ਪਿੱਛੇ ਜਿਹੜਾ ਤੁਸੀਂ ਲਿਖਿਆ ਹੋਇਆ ਉਹਦੇ ਵਿੱਚ ਇਹੀ ਹੈ ਕਿ ਉਹਨਾਂ ਨੂੰ ਇਸ ਚੀਜ਼ ਦੇ ਵਾਸਤੇ, ਕਿਉਂਕਿ ਹੁੰਦਾ ਕੀ ਹੈ, ਮੈਂ ਦੋ ਮਿੰਟ ਤੁਹਾਡੀ ਲੈਣਾ ਚਾਹਾਂਗਾ, ਹੁੰਦਾ ਕੀ ਹੈ, ਬੇਅਦਬੀ ਹੋ ਗਈ, ਆਪਾਂ ਇਲਾਕੇ ਵਾਲੇ ਇਕੱਠੇ ਹੋਏ, ਸਾਡੇ ਵਰਗੇ ਵਲੰਟੀਅਰਸ ਚਲੇ ਗਏ, ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬ ਆ ਗਏ, ਹਨਾ। ਆਪਾਂ ਕੀ ਕਰਦੇ ਹਾਂ, ਉੱਥੋਂ ਸਰੂਪ ਜਿਹੜਾ ਜਿਹਦੀ ਬੇਅਦਬੀ ਹੁੰਦੀ ਉਹ ਤਾਂ ਕਰਦੇ ਹੀ ਆ, ਉਹ ਸਾਰੇ ਸਰੂਪ ਹੁਣ ਮੋਹਲਗੜ੍ਹ ਦੀ ਘਟਨਾ ਦੇ ਵਿੱਚ ਕੀ ਹੋਇਆ ਕਿ ਮੋਹਲਗੜ੍ਹ ਉਸ ਗੁਰਦੁਆਰਾ ਸਾਹਿਬ ਤੋਂ ਸਾਰੇ ਸਰੂਪ ਲਿਜਾ ਕੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਪਟਿਆਲਾ ਸੁਭਾਇਮਾਨ ਕਰ ਦਿੱਤੇ ਗਏ ਵੀ ਉੱਥੇ ਸਾਰਾ ਪ੍ਰਬੰਧ ਮੌਜੂਦ ਹੈ। ਸੋ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਬਾਅਦ ਦੇ ਵਿੱਚ ਚੁੱਕਣ ਦੇ ਨਾਲੋਂ ਤੁਸੀਂ ਇੱਕ ਟਾਈਮ ਦੇ ਦਿਓ ਪ੍ਰਬੰਧਕ ਕਮੇਟੀਆਂ ਨੂੰ ਵੀ ਆਪਣਾ ਪ੍ਰਬੰਧ ਕਰੋ, ਇਸ ਟਾਈਮ ਤੋਂ ਬਾਅਦ ਜੇ ਤੁਸੀਂ ਪ੍ਰਬੰਧ ਨਹੀਂ ਕਰ ਸਕਦੇ ਤੇ ਬਾ ਇੱਜ਼ਤ ਬਾ ਇੱਜ਼ਤ ਮਹਾਰਾਜ ਦੇ ਸਰੂਪ ਲਿਜਾ ਕੇ ਕਿਸੇ ਦੂਸਰੇ ਸਥਾਨ ਤੇ ਸੁਭਾਇਮਾਨ ਕਰ ਦਿਓ, ਕਿਉਂਕਿ ਇਹਦੇ 'ਚ ਉਹ ਇੱਕ ਡੈਕੋਰਮ ਬਣਨਾ ਚਾਹੀਦਾ ਕਿ ਜਿੱਥੇ ਗੁਰੂ ਗ੍ਰੰਥ ਸਾਹਿਬ ਹੋਣ ਹੋਣ ਉੱਥੇ ਜਿੱਥੇ ਇੱਕ ਪਹਿਰਾ ਰਹਿਤ ਮਰਿਆਦਾ ਦੇ ਵਿੱਚ ਆਲਰੇਡੀ ਅੰਕਿਤ ਹੈ, ਉਹਦੇ ਵਿੱਚ ਇੱਕ ਲਾਈਨ ਐਡ ਕਰਨੀ ਹੈ ਕਿ ਉੱਥੇ ਘੱਟੋ ਘੱਟ ਇੱਕ ਸੇਵਾਦਾਰ ਦਾ ਹੋਣਾ ਜ਼ਰੂਰੀ ਹੈ। ਇਹ ਅਸੀਂ ਚਾਹੁੰਦੇ ਹਾਂ ਤੇ ਸਾਰੀਆਂ ਕਮੇਟੀਆਂ ਨੂੰ ਇਹਦੇ ਵਿੱਚ ਅਸੀਂ ਲਿਖਿਆ ਵੀ ਹੈ ਕਿ ਪ੍ਰਬੰਧਕ ਕਮੇਟੀਆਂ ਨੂੰ ਇੱਕ ਹਫ਼ਤੇ ਦਾ ਸਮਾਂ ਦੇ ਦਿੱਤਾ ਜਾਏ। ਇਹ ਸੇਵਾ ਸੰਗਤਾਂ ਰਲ ਮਿਲ ਕੇ ਵੀ ਕਰ ਸਕਦੀਆਂ ਨੇ, ਜਿੱਦਾਂ ਆਲਰੇਡੀ ਕਰ ਰਹੀਆਂ ਬਹੁਤ ਸਾਰੇ ਸਥਾਨਾਂ ਤੇ, ਤੇ ਪੱਕੇ ਸੇਵਾਦਾਰ ਜਿਹੜੇ ਨੇ ਜਿੱਦਾਂ ਸ਼ਹਿਰਾਂ ਦੇ ਵਿੱਚ ਜਿੱਥੇ ਲੋਕਾਂ ਕੋਲ ਓਨਾ ਟਾਈਮ ਨਹੀਂ ਹੁੰਦਾ, ਉਹਨਾਂ ਕੋਲ ਪੈਸਾ ਜ਼ਿਆਦਾ ਹੁੰਦਾ, ਉਹ ਫਿਰ ਪੈਸੇ ਦੇ ਨਾਲ ਇੱਕ ਸੇਵਾਦਾਰ ਹਾਇਰ ਕਰਕੇ ਉੱਥੇ ਆਪਣਾ ਇੱਕ ਸਿਸਟਮ ਜਿਹੜਾ ਸਟੈਬਲਿਸ਼ ਕੀਤਾ ਜਾਏ, ਕਿਉਂਕਿ ਬੇਅਦਬੀ ਹੋਏ ਹੀ ਨਾ।
ਸਾਡਾ ਮਕਸਦ ਇਹ ਹੈ ਕਿ ਬੇਅਦਬੀ ਅੱਗੋਂ ਡੱਕ ਲਈਏ, ਜਿਹੜੀਆਂ ਹੋ ਗਈਆਂ ਉਹਨਾਂ ਦਾ ਤਾਂ ਚਲੋ ਇਨਸਾਫ ਜਾਂ ਉਹ ਕਾਨੂੰਨੀ ਪੱਖ ਉਹ ਤਾਂ ਹੈ ਹੀ ਹੈ, ਪਰ ਅੱਗੋਂ ਤਾਂ ਡੱਕ ਲਈਏ। ਇਹ ਸਾਡੀ ਚਾਰਾਜੋਈ ਅੱਠੇ ਪਹਿਰ ਟਹਿਲ ਸੇਵਾ ਲਹਿਰ ਦੀ।
ਆਖਰੀ ਸਵਾਲ ਹੈ ਗੁਰਪ੍ਰੀਤ ਜੀ ਕਿ ਇਹ ਤਾਂ ਤੁਸੀਂ ਉਪਰਾਲਾ ਕਰ ਰਹੇ ਹੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਮੈਂਡੇਟਰੀ ਬਣਾਉਣ ਦਾ, ਜੋ ਸੰਗਤ ਹੈ
ਜੀ ਜੀ ਸੰਗਤ ਵਾਸਤੇ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਸਾਰੀ ਸਮੂਹ ਸੰਗਤ ਨੂੰ, ਗੁਰੂ ਨਾਨਕ ਨਾਮ ਲੇਵਾ ਜਿੰਨੇ ਵੀ, ਦੇਖੋ ਆਪਾਂ ਬਹੁਤ ਕੁਝ ਗੁਰੂ ਘਰ ਦੇ ਵਾਸਤੇ ਕਰਦੇ, ਬਹੁਤ ਕੁਝ ਕਰਦੇ ਆ। ਜਿੱਥੇ ਕਿਤੇ ਸੇਵਾ ਹੁੰਦੀ ਆ ਆਪਾਂ ਤਿਲ ਫੁੱਲ ਪਾਉਂਦੇ ਆ। ਗਰੀਬ ਤੋਂ ਗਰੀਬ ਵੀ ਜਿਹੜਾ ਵਾ ਆਪਣਾ ਕੋਈ ਦਸ ਰੁਪਏ, ਵੀਹ ਰੁਪਏ, ਪੰਜਾਹ ਰੁਪਏ ਆਪਣਾ ਤਿਲ ਫੁੱਲ ਪਾਉਂਦਾ ਹੈ। ਤੇ ਉਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਉਸ ਗੁਰਦੁਆਰਾ ਸਾਹਿਬ ਦੀ ਆਨ ਸ਼ਾਨ ਤਾਂ ਫੇਰ ਹੀ ਹੈ ਨਾ ਕਿ ਜੇ ਮਹਾਰਾਜ ਦਾ ਸਤਿਕਾਰ ਬਹਾਲ ਹੈ। ਤੇ ਉਸ ਸਤਿਕਾਰ ਦੇ ਵਾਸਤੇ ਤੁਸੀਂ ਥੋੜਾ ਥੋੜਾ ਟਾਈਮ ਵੀ ਆਪਣਾ ਉਹਦੇ ਵਿੱਚ ਪਾਓ। ਹੁਣ ਤਾਂ ਇਹ ਸਮਾਂ ਮੰਗ ਕਰਦਾ ਪਿਆ ਕਿ ਤੁਸੀਂ ਸੇਵਾ ਦੇ ਵਿੱਚ ਥੋੜਾ ਥੋੜਾ ਸਮਾਂ ਦਿਓ ਤੇ ਉਹਨੂੰ ਇੱਕ ਚੈਨਲਾਈਜ਼ ਕਰਨ ਵਾਸਤੇ ਪ੍ਰਬੰਧਕ ਕਮੇਟੀਆਂ ਜਿਹੜੀਆਂ ਉਹ ਰੋਲ ਨਿਭਾਉਣ। ਤੇ ਜਦੋਂ ਆਪਾਂ ਸੰਗਤ ਨੂੰ, ਕਿਉਂਕਿ ਅਸੀਂ ਜਿੱਥੇ ਸਮਾਗਮ ਕਰਦੇ ਹਾਂ ਨਾ ਉਸੇ ਵੇਲੇ, ਮੈਂ ਇਹ ਲਫ਼ਜ਼ ਕਿਉਂਕਿ ਬਹੁਤ ਸਾਰੀਆਂ ਵੀਡੀਓ ਸਾਡੀਆਂ ਮੀਡੀਆ ਦੇ ਉੱਤੇ ਹੈ ਵੀ ਨੇ, ਉਸੇ ਵੇਲੇ ਨੌਜਵਾਨ ਬਜ਼ੁਰਗ ਖੜੇ ਹੋ ਜਾਂਦੇ ਕਿ ਅੱਜ ਰਾਤ ਦਾ ਪਹਿਰਾ ਮੈਂ ਦਵਾਂਗਾ। ਰਾਤ ਦੇ ਵਾਸਤੇ ਦੋ ਦੋ ਤਿੰਨ ਤਿੰਨ ਸੇਵਾਦਾਰ ਖੜੇ ਹੋ ਜਾਂਦੇ। ਸੋ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ, ਹੱਥ ਬੰਨ੍ਹ ਕੇ ਬੇਨਤੀ ਹੈ ਗੁਰੂ ਘਰ ਦਾ ਸੇਵਾਦਾਰ ਕੂਕਰ ਹੋਣ ਦੇ ਨਾਤੇ ਅੱਠੇ ਪਹਿਰ ਟਹਿਲ ਸੇਵਾ ਲਹਿਰ ਵੱਲੋਂ ਕਿ ਸਮਾਂ ਡੋਨੇਟ ਕਰੋ, ਸਮਾਂ ਦਿਓ, ਵੰਡ ਕੇ ਸਮਾਂ ਦੇ ਲਓ, ਦੋ ਦੋ ਘੰਟੇ ਦਾ ਸਮਾਂ ਵੰਡ ਲਓ ਤੇ ਇਹ ਬੇਅਦਬੀ ਕਦੀ ਨਹੀਂ ਹੋਏਗੀ। ਤੇ ਤੁਹਾਡੇ ਘਰ 'ਚ ਜਿਹੜੀਆਂ ਖੁਸ਼ੀਆਂ ਰਹਿਮਤਾਂ ਆਉਣੀਆਂ ਉਹਨਾਂ ਦਾ ਤਾਂ ਅੰਤ ਹੀ ਕੋਈ ਨਹੀਂ। ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ, ਕਹੋ ਨਾਨਕ ਬਾਹਾਂ ਲੁਡਾਈਏ। ਜਿੱਦਾਂ ਜੇਤੂ ਜਿੱਤ ਕੇ ਜਾਂਦੇ ਨੇ ਉਦਾਂ ਹੀ ਤੁਸੀਂ ਇਸ ਆਪਣੇ ਜੀਵਨ ਦੀ ਬਾਜੀ ਜਿੱਤ ਸਕਦੇ ਹੋ ਗੁਰੂ ਦੀ ਸੇਵਾ ਕਰਕੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.